ਛਿਆਸੀ ਹੈ। ਕਿੰਨੀ ਸਾਲ ਦੀ ਉਮਰ ਹੋ ਗਈ ਤੁਹਾਡੀ?
ਇਹਦੀ ਅਠੱਤਰ।
ਅਠੱਤਰ ਹੈ। ਇਹ ਦਰਦ ਹੈ ਜੀ।
ਮੇਰੀ ਤਾਂ ਬ- ਬ- ਬਹੂ ਵੀ ਹੈ।
ਹਾਂਜੀ।
ਮੇਰਾ ਛੋਟਾ ਪੁੱਤਰ ਵੀ ਹੈ, ਗ੍ਰੈਂਡਸਨ।
ਹਾਂਜੀ।
ਗ੍ਰੈਂਡਸਨ ਹੈ ਮੇਰਾ।
ਗ੍ਰੈਂਡਸਨ ਹੈ।
ਮੇਰੀ ਬ- ਬਹੂ ਵੀ ਹੈ।
ਬਹੂ ਵੀ ਹੈ।
ਹੈਗੀ ਹੈ।
ਮਿਲਣ ਆਉਂਦੀ ਹੈ ਤੁਹਾਨੂੰ?
ਆਂਦੀ ਹੈ, ਆਏਗੀ, ਉਸਨੇ ਆਣਾ।
ਤੂੰ ਰੋਜ਼ ਕਹਿੰਦਾ ਵੀ ਉਹ ਬਹੂ ਆਏਗੀ।
ਆਂਦੀ ਆਂਦੀ ਰਹਿੰਦੀ ਹੈ। ਨਾਲ ਉਹਦਾ ਮੇਰਾ ਕੋਈ ਨੈਫਿਊ ਹੈ, ਉਹਦਾ ਉਹਦਾ ਭਾਈ ਹੈ ਨਾ, ਉਹਦਾ ਬੇਟਾ ਹੈ, ਉਹ ਆਂਦਾ।
ਹਾਂਜੀ।
ਹਾਂਜੀ, ਆਂਦੇ ਆ।
ਹੈਂ?
ਹੂੰ। ਹਾਂ।
ਤੂੰ ਥੋੜਾ ਹੋਰ। ਅੱਛਾ, ਇਸ ਤੋਂ ਅੱਗੇ ਮੈਂ ਦੱਸਿਆ ਜਾਵੇ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡੇ ਡੈਡੀ, ਉਹਨਾਂ ਦੇ ਬੇਟੇ ਨੇ ਨਹੀਂ ਕਦੇ ਦੱਸਿਆ।
ਹੂੰ।
ਕਹਿੰਦਾ ਮੇਰੇ ਡੈਡੀ ਆਈਏਐਸ ਅਫਸਰ ਜੇਡੀ ਗੁਪਤਾ ਨੇ।
ਇਹਨਾਂ ਦੇ?
ਯੈਸ।
ਉਹ।
ਹਾਂਜੀ। ਫਿਰ ਤੁਹਾਡੇ ਮੇਰੇ ਦਾਦਾ ਜੀ ਕਪੂਰਥਲਾ ਦੀ ਸਟੇਟ ਦੇ ਦੀਵਾਨ ਸੀਗੇ।
ਹੂੰ।
ਉਹਨਾਂ ਦਾ ਦਾਦਾ ਜੀ ਦਾ ਕੀ ਨਾਂ ਸੀ ਤੁਹਾਡੇ ਦਾ?
ਮੇਰੇ ਦਾਦਾ ਜੀ?
ਹਾਂ।
ਅਯੋਧਿਆ ਦਾਸ।
ਅਯੋਧਿਆ ਦਾਸ। ਉਹ ਲੰਬੀ ਅਚਕਨ ਪਾਉਂਦੇ ਸੀ, ਮੈਨੂੰ ਬਹੁਤ ਪਿਆਰ ਕਰਦੇ ਸੀ।
ਵਜ਼ੀਰ ਸੀਗੇ, ਵਜ਼ੀਰ।
ਵਜ਼ੀਰ ਸੀ।
ਮਿਨਿਸਟਰ ਸੀਗੇ।
ਹੁਣ ਤੁਸੀਂ ਦੇਖ ਲਓ ਕਿਹੜੀ ਸਟੇਜ ਤੇ ਬੰਦਾ ਬੈਠਾ ਇੱਥੇ ਸਾਡੇ। ਇਹ ਦਰਦ ਹੈ।
ਕੀ ਗੱਲਾਂ ਕਰਦੇ ਆ ਜਦੋਂ ਤੁਹਾਡੇ ਨਾਲ ਬਹਿੰਦੇ ਆ? ਕੀ ਇਹਨਾਂ ਦੇ ਸ-
ਨਹੀਂ ਨਹੀਂ, ਸਿਰਫ ਇਹੀ ਪੁੱਛਣਾ ਹੁੰਦਾ। ਦੇਖੋ, ਅੱਜ ਮੈਨੂੰ ਕਹਿੰਦਾ ਵੀ ਉਹ ਮੇਰਾ ਆਇਆ ਸੀ ਨਾ ਭਤੀਜਾ, ਮੇਰੇ ਕੱਪੜੇ ਸਿਆ ਕੇ ਲੈ ਕੇ ਆਏਗਾ। ਚਲੋ ਇਹਨੂੰ ਮੈਂ ਕਈ ਵਾਰੀ ਕੱਪੜੇ ਆਪ ਸਿਆ ਕੇ ਵੀ ਦਿੱਤੇ ਇੱਥੇ। ਆਹ ਕਾ ਪਾਏ ਨਾ ਕੱਪੜੇ, ਮੈਂ ਕਿਹਾ ਠੰਡ 'ਚ ਕਈ ਵੀ ਲੈ ਕੇ ਆਇਆ, ਮੈਂ ਬਾਜ਼ਾਰੋਂ ਲਿਆ ਕੇ। ਹੈਂ। ਇਹਦਾ ਪੁੱਛਦਾ ਕਿ ਉਹ ਆਏਗਾ ਹੁਣ ਮੈਨੂੰ, ਮੇਰੀ ਨੂੰਹ ਵੀ ਆਏਗੀ। ਹਾਂ, ਬਿਲਕੁਲ ਆਏਗੀ। ਅੱਜ ਵੀ ਮੈਂ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਫੋਨ ਬੰਦ ਆ ਰਿਹਾ। ਮੈਂ ਇਹਦੀ ਗੱਲੇ ਕਰ- ਗੱਲ ਨਹੀਂ ਕਰਦੇ।
ਗੱਲ ਕਰਦੇ ਆ ਫੋਨ ਤੇ ਗੱਲ ਕਰਦੇ ਆ?
ਕਰਦੇ ਆ, ਮਾੜੀ ਜਿਹੀ ਗੱਲ ਕਰਨੀ, ਹਾਂ ਕੀ ਹਾਲ ਹੈ, ਠੀਕ ਹੈ ਜੀ, ਕਦੋਂ ਆਉਂਗੇ, ਬਸ ਇੰਨੀ ਗੱਲ ਕਰ, ਇੰਨੀ ਗੱਲ।